ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਆਪਾਂ ਆਏ ਤੇ ਅੱਜ ਆਪਣੇ ਖੇਤ ਜੀ। ਦੇਖ ਤਾਂ ਬਾਈ, ਇਹ ਸੁੰਡੀ ਨਾ ਖਾ ਲਈ ਤੀ ਜਿਹੜੀ, ਫੱਟਿਆ ਹੀ ਦੁਬਾਰਾ ਸੋਹਣੀ ਹੋ ਗਈ, ਪਰ ਹੋ ਤਾਂ ਸਿੱਧੀ ਗਈ। ਦੇਖੋ, ਦੇਖੀ ਗੁੱਲੀ ਡੰਡਾ ਓਏ, ਦੇਖੀ ਗੁੱਲੀ ਡੰਡਾ। ਹਾਂ, ਇਹ ਬਈ ਬਣੇ ਰਹੋ ਨਵੀਂ ਵੀਡੀਓ ਦੇ ਵਿੱਚ ਜੀ। ਕਣਕ ਮਾ ਆਏ ਤੇ ਬਾਈ ਅੱਜ ਗੇੜਾ ਮਾਰਨ, ਨਾਲੇ ਕਰੀ ਆਲੂਆਂ ਕੀ ਸਪਰੇਅ। ਇਹਨੂੰ ਬਾਈ ਪੈ ਗਈ ਤੀ ਸੁੰਡੀ ਜੀ, ਪਰ ਆਪਾਂ ਕਲੋਰੋ ਗੇਰ, ਕਦੇ ਕੁਛ ਗੇਰ, ਕਦੇ ਕੋਈ ਦਵਾਈ ਗੇਰ, ਹਨੀ। ਯੂਨੀਵਰਸਿਟੀ ਤੱਕ ਦੇ ਡਾਕਟਰ ਫੇਲ ਹੋ ਲਏ ਬਾਈ ਉਰੇ। ਯੂਨੀਵਰਸਿਟੀ ਦੇ ਵੀ ਆ ਲਏ ਬਾਈ, ਉਹ ਕਹਾ ਵੀ ਇਸਕਾ ਕੋਈ ਇਲਾਜ ਨਹੀਂ ਹੈਗਾ। ਚਲੋ ਮਹਾਂ ਜੀ ਭਾਈ ਨਹੀਂ ਇਲਾਜ ਹੈ, ਠੀਕ ਹੈ ਹਨੀ, ਪਰ ਹੁਣ ਖਾ ਨਹੀਂ ਰਹੀ, ਬੈਠੀ ਵਿੱਚ ਆ ਹਜਾ ਸੁੰਡੀ ਹੈ ਬਈ, ਖਾ ਨਹੀਂ ਰਹੀ ਸੁੰਡੀ, ਬੈਠੀ ਵਿੱਚ ਹੈ। ਪਰ ਹੁਣ ਤਾਂ ਕਿਆ ਨੁਕਸਾਨ ਕਰੂਗੀ, ਹੇਠਾਂ ਤੇ ਨਾੜ ਪੱਕਾ ਹੋ ਗਿਆ, ਕਿਉਂ ਨਰਮ ਨਰਮ ਨੂੰ ਇਹ ਖਾਂਦੀ ਹੈ। ਦੇਖੋ ਬਈ, ਹੋ ਗਈ ਵਾਰ ਸਿੱਧੀ ਕਣਕ, ਠੀਕ ਨੀ। ਆਹ ਦੇਖੋ ਬਈ, ਫੱਟੇ ਹੀ ਚੱਕਦੇ ਬਾਈ, ਜਿੱਥਾ ਜਿੱਥਾ ਦੇਖ ਲੈ ਵੀ ਖਤਮ ਹੀ ਕਰਦੀ, ਕਈ ਜਗ੍ਹਾ ਰਹੀ ਜੀ ਜਗ੍ਹਾ। ਆਹ ਦੇਖੋ, ਇੱਕ ਦੇਖਿਆ ਸਾਲੀ ਗਾ ਵੀ ਜਿਹੜੀ ਫਾਂਟ ਨੂੰ ਪੈ ਗਈ, ਜਿੰਨਾ ਚਿਰ ਉਹ ਫਾਂਟ ਖਤਮ ਨਹੀਂ ਹੋਈ ਸੁੰਡੀ ਗੈਲ, ਉਨਾ ਚਿਰ ਹੋਰ ਮਤਲਬ ਫਾਂਟ ਮਾ ਨਹੀਂ ਆਈ। ਆਹ ਦੇਖੋ ਵਿੱਚ ਵਿੱਚ ਕਿਤਨਾ ਕਰੀ ਵੀ ਖਤਮ। ਬਾਈ ਆਪਾਂ ਨਾ ਅੱਗ ਨਹੀਂ ਦੀ ਲਾਈ, ਪਰਾਲੀ ਵਿੱਚੇ ਵਾਹੀ ਤੀ। ਦੇਖੋ ਬਾਈ, ਸਾਫ ਖੜੀ ਐ ਨਾ। ਇਹ ਦੇਖੋ ਵਿੱਚ ਫਾਂਟਾਂ ਦਿਖ ਰਹੀਆਂ ਨਾ ਬਾਈ, ਇਹ ਆਹੀ ਕਾਰਨ ਹੈ ਵੀ ਜਿਹੜੀ ਫਾਂਟ ਨੂੰ ਪੈ ਗਈ, ਜਿੰਨਾ ਚਿਰ ਉਹ ਖਤਮ ਨਹੀਂ ਹੋਈ, ਉਨਾ ਚਿਰ ਗਾਹਾਂ ਨਹੀਂ ਉਹ ਕਰਿਆ। ਆਹ ਦੇਖੋ ਬਾਈ, ਇਹ ਫਾਂਟਾਂ ਦੋ ਪਈਆਂ ਹੋਈਆਂ। ਇਹ ਦੇਖੋ, ਆਹ ਦੇਖੋ, ਦਿਖ ਰਹੀ ਹੈ ਨਾ ਬਾਈ? ਆਹ ਦੇਖੋ, ਆਹ ਦੇਖੋ, ਵਿੱਚੇ ਬੈਠੀ ਆ ਸਾਲੀ ਹਜੇ ਵੀ। ਹੈ ਬਈ, ਹੁਣ ਨੁਕਸਾਨ ਨਹੀਂ ਜਾਣੀ ਕਰ ਰਹੀ ਕੋਈ ਵੀ ਗਾਹਾਂ, ਬੈਠੀ ਵਿੱਚੇ ਹੈ। ਹੈ ਬਈ, ਆਹ ਦੇਖੋ, ਐਂ ਕਰਦੇ ਬਾਈ ਖੇਤ ਸਿੱਧੇ ਯਾਰ।